ਮਹੀਨੇ ਬਾਰੇ ਗੁਰੂ ਸਾਹਿਬ ਬਾਣੀ ਰਾਹੀਂ ਦੱਸਦੇ ਹਨ। ਅੱਜ ਦਾ ਸੰਗਰਾਂਦ ਦਾ ਦਿਹਾੜਾ ਮਨਾਇਆ ਜਾ ਰਿਹਾ ਹਨ। ਬਾਣੀ ਰਾਹੀਂ ਕੀ ਦੱਸਦੇ ਹਨ? ਕੋਖ ਤੁਖਾਰ ਨਾ ਵਿਆਪੀ, ਕੰਠ ਮਿਲਿਆ ਹਰ ਨਾਹ। ਮਨ ਬੇਧਿਆ ਚਰਨਾਰਵਿੰਦ, ਦਰਸ਼ਨ ਲਗੜਾ ਸਾਹ। ਓਟ ਗੋਬਿੰਦ ਗੋਪਾਲ ਰਾਏ, ਸੇਵਾ ਸਾਮੀ ਲਾਹ। ਵਿਖਿਆ ਕੋਇ ਨ ਸਕੀ, ਮਿਲ ਸਾਧੂ ਗੁਣ ਗਾਹ। ਜਹ ਤੇ ਉਪਜੀ ਤਹ ਮਿਲੀ, ਸੱਚੀ ਪ੍ਰੀਤ ਸਮਾਹ। ਕਰ ਗਏ ਲੀਨੀ ਪਾਰਬ੍ਰਹਮ, ਬਹੁੜ ਨਾ ਵਿਛੜਿਆ। ਬਾਹਰ ਜਾਓ ਲੱਖ ਵੇਰੀਆ, ਹਰ ਸੱਜਣ ਅਗੰਮ ਅਗਾਹ। ਸਰਮ ਭਏ ਨਰੈਣ, ਨਾਨਕ ਦਰ ਪਈਆ। ਕੋਕ ਸੁਣੰਦਾ ਸਰਬ ਸੁਖ, ਜਿਸ ਬਖਸ਼ੇ ਬੇਪਰਵਾਹ। ਗੁਰੂ ਸਾਹਿਬ ਬਾਣੀ ਰਾਹੀਂ ਫਰਮਾਨ ਕਰਦੇ ਹਨ, ਸੰਗਤਾਂ ਨੂੰ ਗਿਆਨ ਕਰਾਉਂਦੇ ਹਨ। ਇਸ ਮਹੀਨੇ ਬਾਰੇ ਕੀ ਉਪਦੇਸ਼ ਕਰਦੇ ਹਨ? ਕੋਖ ਤੁਹਾਰ ਨਾ ਵਿਆਪੀ, ਕੰਠ ਮਿਲਿਆ ਹਰ ਨਾਹ। ਪੋਖ ਦਾ ਮਹੀਨਾ ਅੱਜ ਆਰੰਭ ਹੁੰਦਾ ਹੈ। ਇਸ ਮਹੀਨੇ, ਇਸ ਸਮੇਂ ਬਾਰੇ ਗੁਰੂ ਸਾਹਿਬ ਕੀ ਕਹਿੰਦੇ ਹਨ? ਪੋਖ ਤੁਖਾਰ ਨਾ ਵਿਆਪੀ, ਕੰਠ ਮਿਲਿਆ ਹਰ ਨਾਹ। ਇਸ ਠੰਡ ਦੀ ਰੁੱਤ ਵਿੱਚ ਜੈਸੀ ਵੀ ਠੰਡ ਮਹਿਸੂਸ ਹੁੰਦੀ ਹੈ, ਹਰ ਇੱਕ ਜੀਵ ਨੂੰ, ਹਰ ਇੱਕ ਬੰਦੇ ਨੂੰ ਠੰਡ ਲੱਗਦੀ ਹੈ, ਕੱਕਰ, ਕੋਰਾ, ਬਰਫ਼ ਪੈਂਦੀ ਹੈ, ਜਿਸ ਤਰ੍ਹਾਂ ਦਾ ਵੀ ਸਮਾਂ ਹੈ ਤੇ ਬੜਾ ਹੀ ਹਰ ਇੱਕ ਬੰਦਾ ਮਹਿਸੂਸ ਕਰਦਾ ਆ ਠੰਡ, ਤੇ ਹੋਰ ਜ਼ਿੰਦਗੀ ਦੇ ਵਿੱਚ ਬੜੇ ਦੁੱਖ ਹੁੰਦੇ ਆ, ਬੜਾ ਕੁਛ ਹੁੰਦਾ ਆ। ਤੇ ਫੂਕ ਤੁਖਾਰ ਨਾ ਵਿਆਪੀ ਕੰਠ ਮਿਲਿਆ ਹਰ। ਉਸੇ ਹੀ ਬੰਦੇ ਨੂੰ ਦੁੱਖ ਹੁੰਦੇ ਆ, ਉਹਨੂੰ ਠੰਡ ਲੱਗਦੀ ਹੈ, ਉਹਨੂੰ ਇਹ ਦੁੱਖਾਂ ਦੇ ਵਿੱਚ ਉਹ ਬੰਦਾ ਘੁੰਮਦਾ ਆ। ਤੇ ਜਿਹੜਾ ਕੀ ਮਹਾਰਾਜ ਦੱਸਦੇ ਹਨ, ਕੰਠ ਮਿਲਿਆ ਹਰ ਨਾਹ, ਜਿਨ੍ਹਾਂ ਨੇ ਉਸ ਨਾਮ ਪਰਮਾਤਮਾ ਦੇ ਨਾਮ ਨੂੰ ਨਹੀਂ ਜਾਣਿਆ, ਉਹਦੇ ਨਾਮ ਨੂੰ ਕੰਠ ਨਹੀਂ ਕੀਤਾ, ਯਾਦ ਨਹੀਂ ਕੀਤਾ, ਉਹਨੂੰ ਧਿਆਇਆ ਨਹੀਂ, ਤਦ ਹੀ ਸਾਨੂੰ ਇਹ ਦੁੱਖ ਸੁੱਖ, ਸਾਡੇ ਇਹ ਠੰਡ ਜਿਹੜੀ ਮਹਿਸੂਸ ਹੁੰਦੀ ਹੈ ਤੇ ਸਾਡੇ ਇਰਦ ਗਿਰਦ ਵਾ। ਮਨ ਬੇਧਿਆ ਚਰਨਾਰਵਿੰਦ ਦਰਸ਼ਨ ਲੱਗੜਾ ਸਾਹ। ਮਨ ਬੇਧਿਆ ਚਰਨ ਬਿੰਦ, ਜਿਨ੍ਹਾਂ ਦਾ ਪਰਮਾਤਮਾ ਦੇ ਨਾਲ ਪ੍ਰੀਤ ਹੋ ਜਾਂਦੀ ਹੈ, ਨਾਮ ਜਪਦੇ ਹਨ ਤੇ ਉਹ ਚਰਨਾਂ ਦੇ ਵਿੱਚ ਐਸਾ ਜੁੜ ਜਾਂਦੇ ਹਨ। ਮਨ ਬੇਧਿਆ ਚਰਨਾਰਵਿੰਦ, ਉਸ ਮਾਲਕ ਦੇ ਚਰਨਾਂ ਨਾਲ ਜੁੜ ਜਾਂਦੇ ਹਨ, ਮਾਲਕ ਨੂੰ ਧਿਆਉਂਦੇ ਨੇ, ਪ੍ਰਭੂ ਦੀ ਬੰਦਗੀ ਕਰਦੇ ਹਨ। ਦਰਸ਼ਨ ਲੱਗੜਾ ਸਾਹ, ਤੇ ਉਹਨਾਂ ਦੀ ਦਰਸ਼ਨ, ਉਹ ਪਰਮਾਤਮਾ ਨੂੰ ਮਿਲਣੇ ਦੀ ਉਹਨਾਂ ਦੇ ਅੰਦਰ ਤਾਂਘ ਹੁੰਦੀ ਹੈ ਤੇ ਉਹ ਦਰਸ਼ਨਾਂ ਲਈ ਉਤਾਵਲੇ ਰਹਿੰਦੇ ਹਨ। ਉਸ ਮਾਲਕ ਨੂੰ ਬੰਦਗੀ ਕਰਨ ਦਾ ਇਹ ਪੁੰਨ ਫਲ ਬਖਸ਼ਦੇ ਹਨ ਗੁਰੂ ਸਾਹਿਬ। ਓਟ ਗੋਬਿੰਦ ਗੋਪਾਲ ਰਾਏ ਸੇਵਾ ਸੁਆਮੀ ਦਾ, ਜਿਨ੍ਹਾਂ ਨੇ ਉਸ ਮਾਲਕ ਦਾ ਓਟ ਆਸਰਾ ਗੋਬਿੰਦ ਪ੍ਰਭੂ ਨੂੰ ਧਿਆ ਲਿਆ, ਗੋਪਾਲ ਪ੍ਰਭੂ ਦਾ ਨਾਮ ਹੈ, ਉਸ ਨੂੰ ਉਹਦੇ ਚਰਨਾਂ ਨਾਲ ਨਾਮ ਦੇ ਨਾਲ ਜੁੜ ਗਏ। ਸੇਵਾ ਸੁਆਮੀ ਦਾ, ਤੇ ਉਹਦੇ ਹੁਕਮ ਦੇ ਅੰਦਰ ਚੱਲ ਕਰਕੇ ਉਹਦੇ ਵਚਨਾਂ ਦੀ ਪਾਲਣਾ ਕਰਦੇ ਹੋਏ ਜੋ ਬਾਣੀ ਸਾਨੂੰ ਪ੍ਰਵਾਨ ਕਰਦੀ ਹੈ, ਸੇਵਾ ਸੁਆਮੀ ਲਾਹ ਲਾਹ, ਸੇਵਾ ਦਾ ਪੁੰਨ ਫਲ ਪ੍ਰਾਪਤ ਕਰਦੇ ਹਨ। ਉਹ ਜੀਵ ਦੁਨੀਆ ਤੇ ਆਇਆ ਬੰਦਾ ਕੀ ਕਰਨਾ, ਕੀ ਕਰਨ ਵਾਸਤੇ ਆਉਂਦਾ, ਉਸ ਨੂੰ ਇਸ ਗੱਲ ਦੀ ਸਮਝ ਨਹੀਂ ਆਉਂਦੀ। ਸਮਝ ਕਿੱਦਾਂ ਆਊਗੀ? ਜੇ ਉਹਨੂੰ ਕੋਈ ਰਸਤਾ ਮਿਲੇ, ਕੋਈ ਉਹਨੂੰ ਐਸੀ ਜੁਗਤੀ ਮਿਲੇ ਜਿਹਦੇ ਨਾਲ ਉਹ ਪਰਮਾਤਮਾ ਦੇ ਘਰ ਵਿੱਚ ਸਾਡੀ ਹਾਜ਼ਰੀ ਲੱਗੇ, ਜੀਵਨ ਸਫਲਾ ਹੋਵੇ। ਸੇਵਾ ਸੁਆਮੀ ਦਾ, ਸੁਆਮੀ ਉਹ ਮਾਲਕ ਦੀ, ਪ੍ਰਭੂ ਦੀ, ਸੁਆਮੀ ਦੀ, ਪਰਮਾਤਮਾ ਦੀ ਸੇਵਾ, ਗੁਰੂ ਦੀ ਸੇਵਾ ਕਿੱਦਾਂ?
ਆਹ ਜਿਹੜੇ ਗੁਰੂ ਘਰ, ਗੁਰਦੁਆਰਾ, ਗੁਰੂ ਘਰ, ਮੰਦਰ, ਮਸਜਿਦ, ਪਰਮਾਤਮਾ ਦੇ ਜਿਹੜੇ ਘਰ ਹੈ, ਉਹਦੇ ਜਦੋਂ ਘਰ ਵਿੱਚ ਸੇਵਾ ਕਰਦੇ ਆ ਤੇ ਉਹ ਸੇਵਾ ਦਾ ਪੁੰਨ ਮਿਲਦਾ। ਸੇਵਾ ਕਰਾਂਗੇ ਤਾਂ ਉਹਦਾ ਪੁੰਨ ਫਲ ਮਿਲੂਗਾ। ਸੇਵਾ ਸੁਆਮੀ ਲਾਹਾ। ਤੇ ਜੀਵਨ ਦਾ ਇਹੀ ਲਾਹਾ ਆ ਕਿ ਸੇਵਾ ਭਾਗਾਂ ਨਾਲ ਮਿਲਦੀ ਹੈ। ਤੇ ਆਪਾਂ ਹੁਣ ਇਹ ਦੇਖਣਾ ਵੀ ਉਹ ਮਾਲਕ ਨੇ ਤਾਂ ਹੁਕਮ ਲਾਤਾ, ਉਹਨੇ ਸਾਨੂੰ ਐਸਾ ਫਰਮਾਨ ਕਰ ਦਿੱਤਾ ਆ, ਗੁਰਬਾਣੀ ਦੇ ਵਿੱਚ ਐਸਾ ਉਪਦੇਸ਼ ਦਿੱਤਾ ਆ, ਸੇਵਾ ਸੁਆਮੀ ਲਾਹਾ, ਸੇਵਾ ਕਰਨੀ ਆ। ਤੇ ਅਸੀਂ ਹੁਣ ਇਹ ਦੇਖਣਾ ਵੀ ਮਾਲਕ ਦੇ ਘਰ, ਗੁਰੂਆਂ ਦੇ ਘਰ ਸੇਵਾ ਕਿੱਦਾਂ ਕਰਨੀ ਆ ਤੇ ਸਾਨੂੰ ਉਹ ਮੌਕਾ ਕਿੱਦਾਂ ਮਿਲਣਾ ਚਾਹੀਦਾ। ਇਹ ਮੌਕਾ ਨਹੀਂ ਬੰਦਾ ਸੰਭਾਲਦਾ, ਗਵਾ ਲੈਂਦਾ ਆ। ਸੇਵਾ ਦੇ ਨਾਲ ਹੀ ਸਭ ਕੁਝ ਪ੍ਰਾਪਤ ਹੁੰਦਾ ਹੈ। ਸੇਵਾ ਸੁਆਮੀ ਲਾਹਾ, ਸੇਵਾ ਤੋਂ ਅਸੀਂ ਦੂਰ ਭੱਜਦੇ ਆ। ਸਾਡੇ ਦੁਨੀਆਦਾਰੀ ਦੇ ਕਾਰ ਵਿਹਾਰ ਜਿਹੇ ਜਿਹੜੇ ਨਾ, ਉਹਨਾਂ ਦੇ ਵਿੱਚ ਐਸੇ ਰਮੇ ਆ, ਜਿਹੜਾ ਅਸਲੀ ਮਕਸਦ ਹੈ ਜ਼ਿੰਦਗੀ ਦਾ, ਉਸ ਨੂੰ ਤਾਂ ਇਨਸਾਨ ਸਮਝਦਾ ਨਹੀਂ ਵੀ ਸੇਵਾ ਦਾ ਪੁੰਨ ਫਲ ਮਿਲਣਾ। ਹੋਰ ਜੋ ਮਰਜ਼ੀ ਕਿਤੇ ਚਲੇ ਜਾਓ, ਕੁਛ ਵੀ ਕਰ ਲਓ, ਤੇ ਹੋਰ ਨਹੀਂ ਕੁਛ ਵੀ ਕਿਤੇ ਵੀ ਪ੍ਰਾਪਤ ਮਿਲਣਾ। ਜੋ ਗੁਰੂਆਂ ਨੇ ਵਚਨ ਦੇ ਦਿੱਤਾ, ਉਹਨਾਂ ਦੇ ਵਚਨ ਦੀ ਪਾਲਣਾ ਕਰਨੀ। ਗੁਰੂ ਦੇ ਵਚਨ ਦੀ ਪਾਲਣਾ ਇਹੀ ਹੈ, ਸੇਵਾ ਸੁਆਮੀ, ਮਾਲਕ ਦੀ ਸੇਵਾ ਕਰਨਾ, ਸੇਵਾ ਸੁਆਮੀ ਲਾਹਨ। ਵਿਖਿਆ ਪੋਹਿ ਨਾ ਸਕੀ ਮਿਲ ਸਾਧੂ ਗੁਣ ਗਾਹ। ਤੇ ਦੁਖੀਆਂ ਵਿਕਾਰਾਂ ਦੇ ਵਿੱਚ ਇਹ ਇਨਸਾਨ ਬੰਦਾ ਰਮਿਆ ਹੋਇਆ ਤੇ ਦੁੱਖ ਆਉਂਦੇ ਆ ਉਦੋਂ ਜਦੋਂ ਇਹਨਾਂ ਦੇ ਵਿੱਚ ਰਚ ਜਾਂਦਾ, ਇਹਨਾਂ ਦੇ ਵਿੱਚ ਗ੍ਰਸਤ ਹੋ ਜਾਂਦਾ, ਫਿਰ ਉਹਨੂੰ ਦੁੱਖ ਹੁੰਦੇ ਆ। ਵਿਖਿਆ ਪੋ ਨਾ ਸਕੀ। ਤੇ ਇਸ ਪੋਹ ਦੇ ਮਹੀਨੇ ਦੇ ਵਿੱਚ ਆਹ ਜਿਹੜੇ ਅਸੀਂ ਦੁੱਖ ਕਹਿੰਦੇ ਆ, ਇਹ ਦੁੱਖ ਨਹੀਂ ਆਉਂਦੇ, ਆਉਂਦੇ ਤਾਂ ਆ ਜੇ ਅਸੀਂ ਆਹ ਗੱਲ ਸੱਚ ਨੂੰ ਨਹੀਂ ਜਾਣਦੇ। ਜਿਹੜਾ ਸੱਚ ਵਿਖਿਆਨ ਕੀਤਾ, ਉਸ ਸੱਚ ਤੋਂ ਦੂਰ ਰਹਿੰਦੇ ਆ ਕਿ ਪਰਮਾਤਮਾ ਦਾ ਨਾਮ ਸੱਚ ਹੈ। ਤੇ ਇਹ ਦੁਨੀਆ ਤੋਂ ਇਨਸਾਨ ਬੰਦਾ ਦੁਨੀਆ ਤੇ ਆਇਆ, ਤੇ ਜਿਹੜਾ ਆਇਆ ਉਹਨੇ ਜਾਣਾ ਆ, ਤੇ ਦੁਨੀਆ ਤੋਂ ਜਾਣਾ ਆ, ਇਹ ਸੱਚ ਹੈ ਜਾਣਾ। ਵਿਖਿਆ ਪੋ ਨਾ ਸਕੀ ਮਿਲ ਸਾਧੂ ਗੁਣ ਗਾਹ। ਤੇ ਜਦੋਂ ਆਪਾਂ ਸਾਧੂ ਸੰਤਾਂ ਦੀ ਸ਼ਰਨ ਵਿੱਚ ਜਾਵਾਂਗੇ ਤਾਂ ਸਾਨੂੰ ਇਹ ਗੱਲ ਦੱਸਣਗੇ ਵੀ ਪਰਮਾਤਮਾ ਕੈਸਾ ਆ, ਰੱਬ ਦੀ ਬੰਦਗੀ ਕਰਨੀ, ਨਾਮ ਜਪਣਾ, ਸਿਮਰਨ ਕਰਨਾ। ਤੇ ਜਦੋਂ ਉਹ ਦੱਸਦੇ, ਫਿਰ ਅਸੀਂ ਉਹਦਾ ਗੁਣਗਾਨ ਕਰਾਂਗੇ ਤੇ ਇਹ ਦੁੱਖਾਂ ਤੋਂ ਉਹ ਦੂਰ ਹੁੰਦਾ ਆ, ਬਚਦਾ ਆ, ਤੇ ਆਹ ਮੌਕਾ ਸੇਵਾ ਕਰਨ ਦਾ ਮਿਲਦਾ ਆ ਤੇ ਸਾਨੂੰ ਉਹ ਮੌਕਾ ਬਖਸ਼ਦੇ ਆ। ਸਾਧੂ ਸੰਤਾਂ ਨੇ ਉਸ ਪਰਮਾਤਮਾ ਨੂੰ ਧਿਆਇਆ ਹੁੰਦਾ ਆ ਤੇ ਨਾਮ ਜਪਿਆ, ਬੰਦਗੀ ਨਾਲ ਜੁੜੇ ਹੁੰਦੇ ਆ। ਆਪ ਜਪਦੇ ਹਨ, ਦੁਨੀਆ ਨੂੰ ਤਾਰਦੇ ਹਨ, ਨਾਮ ਜਪਾਉਂਦੇ ਹਨ।
ਸਾਧੂ ਗੁਣ ਗਾਹ, ਸਾਧੂ ਸੰਤਾਂ ਦੀ ਸੰਗਤ ਕਰਕੇ ਉਸ ਪ੍ਰਭੂ ਦੇ ਗੁਣ ਗਾ, ਉਹਨੂੰ ਧਿਆ, ਯਾਦ ਕਰ ਜੋ ਤੇਰੇ ਸਹਾਈ ਹੋਣਾ ਹੈ। ਜਹ ਤੇ ਉਪਜੀ ਤੈ ਮਿਲੀ ਸੱਚੀ ਪ੍ਰੀਤ ਸਮਾ। ਜਹ ਤੇ ਉਪਜੀ, ਜਿੱਥੋਂ ਪ੍ਰਾਪਤ ਹੋਈ, ਪ੍ਰਗਟ ਹੁੰਦੀ ਆ ਇਹ ਦੇਹੀ ਸਰੀਰ ਜਾਂ ਕੁਝ ਵੀ ਆ, ਤੇ ਉਹ ਉਸੇ ਵਿੱਚ ਹੀ ਮਿਕਸ ਹੋ ਜਾਂਦੀ, ਮਿਲ ਜਾਂਦੀ ਆ। ਜਹ ਤੇ ਉਪਜੀ ਤੈ ਮਿਲਿਓ, ਜੋ ਮਾਲਕ ਨਾਲ ਪ੍ਰੀਤ ਲੱਗੀ ਹੈ, ਤੇ ਪ੍ਰੀਤ ਵੀ ਕਿੱਦਾਂ ਲੱਗੀ ਹੈ? ਕਿਸੇ ਨੇ ਪ੍ਰੀਤ ਕਰਨ ਵਾਲੇ ਨੇ ਸਾਨੂੰ ਦੱਸਿਆ, ਜਿਨ੍ਹਾਂ ਨੇ ਉਹ ਮਾਲਕ ਨਾਲ ਪ੍ਰੀਤ ਕਰੀ ਹੈ ਉਹਨਾਂ ਨੇ ਸਾਨੂੰ ਦੱਸਿਆ ਵੀ ਉਹ ਮਾਲਕ ਦੀ ਪ੍ਰੀਤ, ਉਹਦੀ ਬੰਦਗੀ ਕਰਨ ਦਾ ਇਹ ਕੀ ਫਲ ਹੈ। ਜਦੋਂ ਸਾਨੂੰ ਪਤਾ ਲੱਗ ਗਿਆ ਵੀ ਉਸ ਮਾਲਕ ਨਾਲ ਉਹਨੂੰ ਧਿਆਉਣ ਦਾ ਆਹ ਫਲ ਹੈ, ਤੇ ਜਦੋਂ ਉਹ ਕਿਸੇ ਨੇ ਦੱਸਿਆ, ਕੋਈ ਸਾਧੂ ਸੰਤਾਂ ਨੇ ਵਖਿਆਨ ਕੀਤਾ, ਦੱਸਿਆ, ਜਹ ਤੇ ਉਪਜੀ ਤੈ ਮਿਲੀ, ਤਾਂ ਉਹ ਪਰਮਾਤਮਾ ਦੀ ਪ੍ਰੀਤ ਹੈ, ਬੰਦਾ ਉਹਦੇ ਵਿੱਚ ਭੇਦ ਹੋ ਜਾਂਦਾ ਆ ਜਦੋਂ ਉਹਦੀ ਪ੍ਰੀਤ ਨਾਲ ਜੁੜ ਜਾਂਦਾ, ਨਾਮ ਜਪਦਾ। ਜਹ ਤੇ ਮਿਲੀ ਤੇ ਸੱਚੀ ਪ੍ਰੀਤ ਸਮਾਹ, ਸੱਚੀ ਪ੍ਰੀਤ ਸਮਾਹ ਵੀ ਸੱਚੀ ਪ੍ਰੀਤ ਉਹ ਪਰਮਾਤਮਾ ਦੀ ਹੈ, ਜਿਹੜੀ ਉਹਦੇ ਜਿਹਨੂੰ ਉਸ ਦੇ ਨਾਲ ਲੱਗ ਗਈ, ਪ੍ਰੀਤ ਲੱਗ ਗਈ, ਉਹ ਤੋਂ ਮਾਲਕ ਤੋਂ ਦੂਰ ਨਹੀਂ ਜਾਂਦਾ, ਉਹਦੇ ਚਰਨਾਂ ਵਿੱਚ ਰਹਿੰਦਾ ਆ, ਉਹਦੇ ਬੰਦਗੀ ਦੇ ਨਾਲ ਜੁੜੇ ਰਹਿੰਦਾ, ਨਾਮ ਜਪਦਾ, ਸਿਮਰਨ ਕਰਦਾ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜੀਐ। ਕਰ ਗਹਿ ਲੀਨੀ, ਆਖ ਸਾਡਾ ਕੀਤਾ ਕਰਿਆ ਵਿਹਾਰ ਕਿਤੇ ਕੰਮ ਨਹੀਂ। ਤੇ ਜਦੋਂ ਇਹ ਬੰਦੇ ਨੂੰ ਯਾਦ ਹੁੰਦਾ ਆ ਵੀ ਮੇਰਾ ਇਹ ਸਾਰਾ ਕੁਝ ਬਣਾਇਆ ਹੋਇਆ ਸਭ ਕੁਝ ਇੱਥੇ ਰਹਿ ਗਿਆ, ਕੀ ਫਾਇਦਾ ਹੋਇਆ? ਤੇ ਕਹਿ ਗਿਆ ਇਹ ਨਹੀਂ ਪਾਰ ਬ੍ਰਹਮ ਬਹੁੜ ਨਾ ਵਿਛੜੀਐ, ਪਾਰ ਬ੍ਰਹਮ ਪਰਮਾਤਮਾ ਤੋਂ ਦੂਰ ਹੋ ਗਏ, ਤੇ ਫਿਰ ਜਦੋਂ ਦੁਬਾਰਾ ਇਹ ਜਨਮ ਨਹੀਂ ਮਿਲਣਾ, ਫਿਰ ਵਿਛੜ ਜਾਣਾ ਉਸ ਮਾਲਕ ਤੋਂ, ਫਿਰ ਕੁਛ ਨਹੀਂ ਹੱਥ ਪੱਲੇ ਆਉਣਾ। ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜੀਆ, ਕਰ ਗਹਿ ਲੀਨੀ ਪਾਰ ਬ੍ਰਹਮ ਬਹੁੜ ਨਾ ਵਿਛੜੀਆ, ਬਾਹਰ ਜਾਓ ਲੱਖ ਬੇਰੀਆ, ਹਰ ਸੱਜਣ ਅਗੰਮ ਅਗਾਹ। ਬਾਹਰ ਜਾਓ ਲੱਖ ਬੇਰੀਆ, ਉਹਦੇ ਬਲਿਹਾਰੇ ਜਾਈਏ ਜਿਹਨੇ ਸਾਨੂੰ ਆਹ ਮੌਕਾ ਦਿੱਤਾ, ਬਖਸ਼ਿਸ਼ਾਂ ਕੀਤੀਆਂ।
ਹਰ ਸੱਜਣ ਅਗੰਮ ਅਗਾਹ, ਉਹ ਪਰਮਾਤਮਾ ਅਗੰਮ ਹੈ, ਅਗਾਧ ਹੈ, ਬੋਧ ਹੈ, ਉਹਦੀ ਕੀਮਤ ਨਹੀਂ ਪਾਈ ਜਾ ਸਕਦੀ, ਉਹ ਬੇਅੰਤ ਹੈ, ਉਹਦੀ ਰਚਨਾ ਬੇਅੰਤ ਹੈ। ਸੱਜਣ ਅਗੰਮ ਅਗਾਹ, ਉਹ ਸੱਜਣ ਜਿਹੜਾ ਸਾਡਾ ਸਾਥੀ ਹੈ, ਜਿਹਨੇ ਧੁਰ ਦਾ ਸਾਥ ਨਿਭਾਉਣਾ ਆ, ਉਹ ਪਾਰ ਬ੍ਰਹਮ ਹੈ, ਅਗੰਮ ਅਗਾਹ, ਅਗਾਧ ਬੋਧ ਹੈ। ਹਰ ਸੱਜਣ ਅਗੰਮ ਅਗਾਹ, ਸ਼ਰਨ ਪਈ ਨਾਰਾਇਣੇ ਨਾਨਕ ਦਰ ਪਈਆ। ਸ਼ਰਨ ਪਈ ਨਾਰਾਇਣ, ਉਸ ਮਾਲਕ ਦੇ ਪ੍ਰਭੂ ਦੀ, ਨਾਰਾਇਣ ਦੀ ਸ਼ਰਨ ਕਬੂਲ ਕੀਤੀ, ਨਾਨਕ ਦਰ ਪਈਆ। ਤੇ ਜਿਹੜੇ ਉਹਨੂੰ ਧਿਆਇਆ, ਉਹਨੂੰ ਯਾਦ ਕੀਤਾ ਤੇ ਉਹਦੀ ਕਿਰਪਾ ਹੋਈ ਤੇ ਆਪਾਂ ਗੁਰੂ ਚਰਨਾਂ ਦੇ ਵਿੱਚ ਆਏ ਆ, ਗੁਰੂ ਘਰ ਆਏ ਆ, ਗੁਰੂ ਘਰ ਹਾਜ਼ਰੀ ਭਰਨ ਦਾ ਮੌਕਾ ਮਿਲਿਆ ਤੇ ਉਹਦੀ ਬਖਸ਼ਿਸ਼ ਹੋਈ ਹੈ, ਦਰ ਪਈਆ। ਤੇ ਉਹਦੇ ਹਰੀ ਦੇ ਦਰ ਆਉਣ ਦਾ ਮੌਕਾ ਮਿਲਦਾ ਆ ਤੇ ਉਹਦੀ ਕਿਰਪਾ ਹੁੰਦੀ ਹੈ ਤੇ ਉਹਨੂੰ ਇਸੇ ਕਰਕੇ ਧਿਆਇਆ ਜਾਂਦਾ ਹੈ, ਉਹਦੀ ਕਿਰਪਾ ਹੁੰਦੀ ਹੈ, ਸਾਨੂੰ ਮੌਕਾ ਬਖਸ਼ਦੇ ਹਨ। ਕੋਖ ਸੁਹੰਦਾ ਸਰਬ ਸੁਖ ਜਿਸ ਬਖਸ਼ੇ ਬੇਪਰਵਾਹ। ਪੋਹ ਮਹੀਨਾ, ਇਹ ਰੁੱਤ ਜੈਸੀ ਵੀ ਕੈਸੀ, ਠੰਡ ਦੀ ਹੈ ਜਾਂ ਕੁਛ ਵੀ ਹੈ, ਐਸੇ ਸਰਬ ਸੁੱਖ ਇਸ ਮਹੀਨੇ ਵਿੱਚ, ਇਸ ਸਮੇਂ ਦੇ ਵਿੱਚ ਪਰਮਾਤਮਾ ਨੂੰ ਧਿਆਇਆ ਜਾਵੇ, ਯਾਦ ਕੀਤਾ ਜਾਵੇ, ਉਹਦੀ ਬੰਦਗੀ ਕੀਤੀ ਜਾਵੇ, ਗੁਰੂ ਘਰ ਆ ਕਰਕੇ ਉਸ ਮਾਲਕ ਦੇ ਚਰਨਾਂ ਦੇ ਵਿੱਚ ਸਜਦਾ ਕੀਤਾ ਜਾਵੇ ਤਾਂ ਸਾਰੇ ਸੁੱਖ ਮਿਲਦੇ ਹਨ। ਉਸ ਮਾਲਕ ਦੇ ਘਰੋਂ ਸਾਰੇ ਸੁੱਖ ਮਿਲਦੇ ਹਨ। ਸਰਬ ਸੁੱਖ, ਸਰਬ ਸੁੱਖ ਕਿੱਦਾਂ ਮਿਲਦੇ? ਸਾਰੇ ਸੁੱਖ, ਸਾਨੂੰ ਖੁਸ਼ੀਆਂ, ਵਡਿਆਈਆਂ, ਸਾਡੇ ਜੋ ਵੀ ਇਨਸਾਨ ਬੰਦਾ ਚਾਹੁੰਦਾ ਆ, ਦਾਤ ਮੰਗਦਾ ਪ੍ਰਭੂ ਤੋਂ, ਬੜਾ ਕੁਛ ਮੰਗਦਾ ਆ, ਬੜੀਆਂ ਇੱਛਾਵਾਂ ਮਨ ਦੇ ਵਿੱਚ। ਉਹ ਦਰ ਤੇ ਜਦੋਂ ਲੈ ਕੇ ਆਉਂਦਾ ਇੱਛਾਵਾਂ, ਮਨ ਦੇ ਅੱਗੇ ਆਪਣੀ ਝੋਲੀ ਅੱਡ ਕੇ ਫਰਿਆਦ ਕਰਦਾ ਹੈ, ਮੰਗਦਾ ਹੈ, ਤੇ ਉਹ ਫਿਰ ਖੁਸ਼ੀਆਂ ਮਹਾਰਾਜ ਬਖਸ਼ਦੇ ਹਨ।
ਕਿਹੜੀਆਂ ਖੁਸ਼ੀਆਂ? ਉਹ ਸੁਣਦਾ ਸਰਬ ਸੁੱਖ ਜਿਸ ਬਖਸ਼ੇ ਬੇਪਰਵਾਹ। ਉਹ ਬੇਪਰਵਾਹ ਧਨ ਸਿਰਿੰਦਾ ਸੱਚਾ ਪਾਤਸ਼ਾਹ, ਉਹ ਪਰਮਾਤਮਾ, ਪ੍ਰਭੂ, ਪ੍ਰਭੂ, ਅੱਲਾ, ਈਸ਼ਵਰ, ਗੋਡ, ਉਹ ਪਰਮਾਤਮਾ ਖੁਸ਼ੀਆਂ ਬਖਸ਼ਦਾ ਆ। ਜਿਹੜਾ ਆਹ ਗੱਲ ਗੁਰੂ ਸਾਹਿਬਾਂ ਦੀ ਸਮਝ ਲਵੇ, ਮੰਨ ਲਵੇ। ਕਿਹੜੀ ਗੱਲ? ਉਹ ਸੁਣਦਾ ਸਰਬ ਸੁੱਖ ਜਿਸ ਬਖਸ਼ੇ ਬੇਪਰਵਾਹ, ਕਿ ਜਿਹਨੂੰ ਉਹ ਬੇਪਰਵਾਹ ਬਖਸ਼ ਦੇਵੇ, ਉਹਨੂੰ ਸਾਰੀਆਂ ਖੁਸ਼ੀਆਂ ਮਿਲ ਜਾਂਦੀਆਂ ਆ। ਗੁਰੂ ਘਰ ਦੇ ਵਿੱਚ ਆਉਣ ਦਾ ਫਲ ਪ੍ਰਾਪਤ ਹੁੰਦਾ ਆ, ਖੁਸ਼ੀਆਂ ਮਿਲਦੀਆਂ। ਉਸ ਮਾਲਕ ਪਰਮਾਤਮਾ ਉਹ ਜਿਹੜਾ ਬੇਪਰਵਾਹ ਆ, ਉਹ ਦੁਨੀਆ ਨੂੰ ਵੰਡ ਰਿਹਾ ਹੈ, ਖੁਸ਼ੀਆਂ ਦੇ ਰਿਹਾ ਹੈ। ਤੇ ਹੁਣ ਜੇ ਆਵੇ ਚਹੇਤਾ, ਮੰਗਣ ਵਾਲਾ ਆਵੇ, ਤਾਂ ਉਹ ਦਾਤਾਂ ਲੈ ਕੇ ਬੈਠਾ ਹੈ। ਤੇ ਅਸੀਂ ਦਾਤ ਲੈਣੀ ਆ, ਮੰਗਣੀ ਆ, ਪ੍ਰਾਪਤ ਕਰਨੀ ਆ, ਤੇ ਕਿੱਦਾਂ ਮੰਗਣੀ ਆ, ਉਹ ਗੁਰੂ ਸਾਹਿਬਾਂ ਨੇ ਇਸ ਗੁਰਬਾਣੀ ਦੇ ਵਿੱਚ ਵਿਖਿਆਨ ਕਰ ਦਿੱਤਾ ਹੈ, ਸਪਸ਼ਟ ਬਿਆਨ ਕੀਤਾ ਬਾਣੀ ਦੇ ਵਿੱਚ। ਆਪ ਸਭ ਸੰਗਤਾਂ ਨੇ ਅੱਜ ਦੇ ਮਹੀਨੇ ਬਾਰੇ ਆਪ ਜੀ ਨੇ ਸਰਵਣ ਕੀਤਾ, ਗੁਰਬਾਣੀ ਦੇ ਨਾਲ ਜੁੜੇ ਹੋ ਬੜੇ ਚਿਰਾਂ ਤੋਂ, ਸਤਿਗੁਰਾਂ ਦੇ ਚਰਨਾਂ ਦੇ ਬੈਠ ਕੇ ਹਾਜ਼ਰੀਆਂ ਭਰ ਰਹੇ ਹੋ, ਉਸ ਮਾਲਕ ਦਾ ਗੁਣਗਾਨ ਕਰ ਰਹੇ ਹੋ, ਉਹਦੀਆਂ ਖੁਸ਼ੀਆਂ ਪਾ ਰਹੇ ਹੋ। ਸਮਾਂ ਬੜਾ ਬੇਅੰਤ ਹੈ, ਚਲਾਏਵਾਨ ਹੈ, ਚੱਲਦਾ ਰਹਿੰਦਾ, ਚੱਲਦਾ ਰਹਿੰਦਾ, ਰੁਕਦਾ ਨਹੀਂ। ਇਹ ਆਪਣੀ ਚਾਲ ਦੇ ਮੁਤਾਬਕ ਚੱਲਦਾ ਰਹਿੰਦਾ ਹੈ। ਸਮੇਂ ਦੇ ਨਾਲ ਇਹ ਕਾਇਨਾਤ, ਦੁਨੀਆ, ਇਹ ਆਉਣ ਜਾਣ ਇਹ ਬਦਲਦਾ ਰਹਿੰਦਾ ਹੈ, ਸਮਾਂ ਤਬਦੀਲ ਹੁੰਦਾ ਰਹਿੰਦਾ ਹੈ। ਤੇ ਇਸ ਕਰਕੇ ਇਹ ਜਿਹੜਾ ਸਮਾਂ ਆ ਪਰਮਾਤਮਾ ਨੇ ਦਿੱਤਾ ਆ, ਇਹਦੇ ਵਿੱਚ ਤਬਦੀਲੀ ਇਹ ਆਉਂਦੀ ਆ। ਪਹਿਲਾਂ ਦਾ ਸਮਾਂ ਕੁਝ ਹੋਰ ਸੀ, ਅੱਜ ਦਾ ਸਮਾਂ ਕੁਝ ਹੋਰ ਹੈ, ਉਹ ਆਪਾਂ ਦੇਖ ਰਹੇ ਹਾਂ। ਜਿਹੜਾ ਅਗਲਾ ਸਮਾਂ ਆਉਣ ਵਾਲਾ ਆ, ਉਹ ਪਤਾ ਨਹੀਂ ਕਿਹੋ ਜਿਹਾ ਹੋਣਾ ਆ। ਤੇ ਜੇ ਆਉਣ ਵਾਲੇ ਸਮੇਂ ਨੂੰ ਵਿਚਾਰ ਲਿਆ ਜਾਵੇ ਤਾਂ ਫਿਰ ਤੁਸੀਂ ਆਉਣ ਵਾਲਾ ਸਮਾਂ ਵੀ ਸੰਭਾਲ ਸਕਦੇ ਹੈ, ਜੇ ਆਹ ਗੱਲ ਗੁਰੂਆਂ ਦੀ ਮੰਨ ਲਵਾਂਗੇ। ਤੇ ਜਿਹੜੀ ਗੁਰੂਆਂ ਨੇ ਬਾਣੀ ਦੇ ਵਿੱਚ ਸੰਬੋਧਨ, ਬਾਣੀ ਰਾਹੀਂ ਸੰਬੋਧਨ ਕਰਦੇ ਹੋਏ ਗਿਆਨ ਕਰਾਉਂਦੇ ਹਨ ਕਿ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੇ ਸੇਵਕ ਜਨ ਮਾਨੇ, ਪ੍ਰਤੱਖ ਗੁਰੂ ਨਿਸਤਾਰੇ। ਤੇ ਜਿਨ੍ਹਾਂ ਨੇ ਬਾਣੀ ਨਾਲ ਜੁੜ ਗਏ, ਸੇਵਕ ਜਨ ਬਣ ਗਏ, ਸੇਵਕ ਬਣ ਗਏ, ਉਸ ਮਾਲਕ ਦੇ ਚਰਨਾਂ ਦੇ ਵਿੱਚ ਜੁੜ ਗਏ, ਚਰਨਾਂ ਦੀ ਧੂੜ ਬਣ ਗਏ, ਸੇਵਕ ਬਣ ਗਏ, ਜਨ ਬਣ ਗਏ, ਪ੍ਰਤੱਖ ਗੁਰੂ ਨਿਸਤਾਰੇ। ਤੇ ਉਹਨਾਂ ਨੂੰ ਪ੍ਰਤੱਖ ਨਜ਼ਰ ਆਉਂਦੇ ਹਨ, ਉਹਨਾਂ ਨੂੰ ਦਿਸਦੇ ਆ, ਕੌਤਕ ਨਜ਼ਰ ਆਉਂਦੇ ਹਨ। ਕੌਤਕ ਕੈਸੇ ਨਜ਼ਰ ਆਉਂਦੇ ਆ? ਉਹਨਾਂ ਦੇ ਜੀਵਨ ਦੇ ਅੰਦਰ, ਆਪਣੇ ਆਲੇ ਦੁਆਲੇ, ਆਪਣੇ ਅੰਦਰੋਂ ਜਦੋਂ ਝਾਤ ਮਾਰਦਾ ਹੈ ਤੇ ਉਹ ਪਰਮਾਤਮਾ ਦੇ ਦਰਸ਼ਨ ਕਰਦਾ ਹੈ ਤੇ ਪਰਮਾਤਮਾ ਉਹਨਾਂ ਨੂੰ ਐਸੀਆਂ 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 ਬਖਸ਼ਿਸ਼ਾਂ ਕਰਦੇ ਹਨ, ਐਦਾਂ ਦੇ ਕੌਤਕ ਕੌਤਕ ਨਜ਼ਰ ਆਉਂਦੇ ਹਨ। ਜਿਹੜਾ ਧਿਆਉਂਦਾ ਹੈ, ਯਾਦ ਕਰਦਾ ਹੈ, ਬਾਣੀ ਪੜ੍ਹਦਾ ਹੈ, ਨਾਮ ਦੇ ਨਾਲ ਜੁੜਿਆ, ਉਸੇ ਨੂੰ ਹੀ ਕੌਤਕ ਦੇਖਦੇ ਆ, ਉਹਨੂੰ ਪਰਮਾਤਮਾ ਦੇ ਦਰਸ਼ਨ ਹੁੰਦੇ ਆ। ਉਹ ਦੇਖ ਰਿਹਾ ਹੈ ਵੀ ਪਰਮਾਤਮਾ ਕਣ ਕਣ ਦੇ ਵਿੱਚ ਵਸਦਾ ਹੈ।